ਅਸਲ ਵਿੱਚ ਸਾਡੇ ਇੱਕ MLA ਆ ਜਿਹੜਾ ਆਪ ਨੂੰ ਆਪ ਉਹ ਲੋਕਾਂ ਦੇ ਆ ਮਜ਼ਦੂਰਾਂ ਤੇ ਜਿਹੜਾ ਕਬਜ਼ਾ ਬੇਵਜ੍ਹਾ ਤੇ ਇਹਨਾਂ ਨੂੰ ਹਰਾਸ ਕਰ ਰਿਹਾ ਹੈ, MLA Amolak Singh.
ਜੀ। ਜੀ।
ਹਾਂਜੀ। ਮਜ਼ਦੂਰ ਜਥੇਬੰਦੀਆਂ ਭਗਵੰਤ ਮਾਨ ਦੇ ਬਾਹਰ ਚ ਗਈਆਂ ਤੇ ਉਹਨਾਂ ਨੇ ਸਾਡੀਆਂ ਔਰਤਾਂ ਦੇ ਛਾਤੀ ਵਾਲੇ ਕੱਪੜੇ ਵੀ ਉੱਥੋਂ ਦੀ ਪੁਲਿਸ ਨੇ ਪਾੜੀਆਂ ਤੇ ਭਗਵੰਤ ਮਾਨ ਦੀ ਅਗਵਾਈ ਚ ਪਾੜੀਆਂ।
ਜਿੰਦਾਬਾਦ। ਇੱਥੋਂ ਦਾ ਪੀਓ ਤੇ ਵੀਡੀਓ ਮੁਰਦਾਬਾਦ। ਮਨਰੇਗਾ ਮਜ਼ਦੂਰਾਂ ਨਾਲ ਧੱਕਾ ਕਰਨ ਵਾਲਾ ਇੱਥੋਂ ਦਾ ਸਿਸਟਮ ਮੁਰਦਾਬਾਦ। ਸਾਰੇ।
ਜੀ, ਕਿਹਦੇ ਕਰਕੇ ਅੱਜ ਤੁਸੀਂ ਧਰਨਾ ਲਾਇਆਗਾ?
ਦੇਖੋ ਜੀ, ਇਹ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਰੌਲਾ ਉਦੋਂ ਤੋਂ ਹੀ ਆ, ਅੱਜ ਦਾ ਨਹੀਂ ਹੈ।
ਜੀ। ਜੀ।
ਅਸਲ ਵਿੱਚ ਸਾਡੇ ਇੱਕ MLA ਆ ਜਿਹੜਾ ਆਪ ਨੂੰ ਆਪ ਉਹ ਲੋਕਾਂ ਦੇ ਆ ਮਜ਼ਦੂਰਾਂ ਤੇ ਜਿਹੜਾ ਕਬਜ਼ਾ ਬੇਵਜ੍ਹਾ ਤੇ ਇਹਨਾਂ ਨੂੰ ਹਰਾਸ ਕਰ ਰਿਹਾ ਹੈ, MLA Amolak Singh.
ਜੀ। ਜੀ।
ਹਾਂਜੀ, ਸਾਡੇ ਜਿਹੜੇ ਮਨਰੇਗਾ ਮਜ਼ਦੂਰ ਆ, ਸਾਡੀ ਜਥੇਬੰਦੀ ਦੀ ਇਹ ਮੰਗ ਆ, ਪੂਰੀਆਂ ਸਾਡੀਆਂ ਮਜ਼ਦੂਰ ਜਥੇਬੰਦੀਆਂ ਦੀ, ਵੀ ਪੂਰੇ ਸਾਲ ਦਾ ਇਹਨਾਂ ਨੂੰ ਕੰਮ ਦਿੱਤਾ ਜਾਵੇ, 700 ਰੁਪਏ ਦਿਹਾੜੀ ਦਿੱਤੀ ਜਾਵੇ, ਪੰਜ ਪੰਜ ਮਰਲਿਆਂ ਦੇ ਇਹਨਾਂ ਨੂੰ ਪਲਾਟ ਦਿੱਤੇ ਜਾਣ ਤੇ ਹੋਰ ਜਿਹੜੇ ਇੱਧਰ ਇੱਥੇ ਕੋਈ ਇਹਨਾਂ ਦਾ ਜਿਹੜਾ ਪ੍ਰਬੰਧ ਆ, ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਤੇ ਪੰਜਾਬ ਆ ਜਿਹੜਾ ਨਸ਼ਾ ਮੁਕਤ ਹੋਵੇ।
ਜੀ। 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 ਜੀ।
ਪਰ ਅਸਲ ਵਿੱਚ ਜਿਹੜਾ ਜੈਤੋ ਆ, ਇੱਥੇ ਏਪੀਓ ਵਿਣੇ ਆ, ਜਿਹੜਾ ਮਤਲਬ ਮਜ਼ਦੂਰਾਂ ਨੂੰ ਐਡਾ ਕੁ ਵੱਡਾ ਮਜ਼ਦੂਰਾਂ ਤੇ ਜ਼ਬਰ ਕਰ ਰਿਹਾ ਹੈ, ਜਿਹੜਾ ਧੱਕਾ ਕਰ ਰਿਹਾ ਵੀ ਪਹਿਲਾਂ ਤਾਂ ਪਿੰਡ ਝੱਖੜ ਵਾਲੇ ਮਤਲਬ ਇੱਕ ਕੁੜੀ ਦੀ ਜਿਹੜੀ ਹੈ ਆਈਡੀ ਕੱਟ ਦਿੱਤੀ ਹੈ, ਜਿਹੜੀ ਪਿੰਡ ਦੀ ਪੰਚਾਇਤ ਬਣਾਉਂਦੀ ਹੈ, ਪੰਚਾਇਤ 'ਚ ਮਤਾ ਪੈਂਦਾ।
ਜੀ।
ਉਹ ਸਰਪੰਚ ਪਹਿਲਾਂ ਕਾਂਗਰਸੀ ਸੀ, ਫਿਰ ਉਹਨੇ ਆ ਝਾੜੂ ਚੱਕ ਲਿਆ। ਉਸ ਤੋਂ ਬਾਅਦ ਇੱਕ ਪਾਸੇ 250 ਬੰਦਾ ਤੇ ਇੱਕ ਪਾਸੇ ਉੱਥੇ 20 ਬੰਦੇ ਆ।
ਜੀ।
ਉਦੋਂ ਅਸੀਂ ਪਹਿਲਾਂ ਵੀ ਪਿਛਲੇ ਦਿਨ ਹੀ ਇੱਥੇ ਧਰਨਾ ਲਾ ਕੇ ਗਏ ਸੀ ਤੇ ਜਦੋਂ ਧਰਨਾ ਇੱਥੋਂ ਲੈ ਜਾਂਦੇ ਆ ਚੱਕ ਕੇ, ਉਦੋਂ ਮੇਰੇ ਤੇ ਪਰਚਾ ਦਰਜ ਕਰਾਉਂਦੇ ਆ। ਇਹਨਾਂ ਨੂੰ ਆਏ ਆ ਵੀ ਆ ਵਿਹੜੇ ਵਾਲਾ ਜਿਹੜਾ ਆ ਮਜ਼ਦੂਰਾਂ ਦਾ ਮੁੰਡਾ ਜਿਹੜਾ ਵੀ ਆ ਲੋਕਾਂ ਨੂੰ ਸਿਆਣੇ ਕਰਦਾ, ਵੀ ਇਹਨੂੰ ਕਿਸੇ ਤਰੀਕੇ ਜੇਲ੍ਹ ਭੇਜ ਗਏ। ਤੇ ਅੱਜ ਜਿਹੜੀ ਅਸੀਂ ਗੱਲ 'ਚ ਬੈਠੇ ਆ, ਝੱਖੜ ਵਾਲੇ ਦਾ ਇਕੱਲਾ ਮਾਮਲਾ ਨਹੀਂ ਹੈ, ਹੋਰ ਵੀ ਬਹੁਤ ਸਾਰੇ ਪਿੰਡਾਂ 'ਚ ਪੂਰੇ ਸਾਲ ਦੇ ਵਿੱਚ 100 ਦਿਨ ਕੰਮ ਮਿਲਣਾ ਹੁੰਦਾ ਇਹਨਾਂ ਦੇ ਕਾਨੂੰਨ ਦੇ ਹਿਸਾਬ ਨਾਲ। ਤੇ ਉਹਦੇ ਵਿੱਚ ਆਹ ਨੌਵਾਂ ਮਹੀਨਾ ਸ਼ੁਰੂ ਹੋ ਗਿਆ ਤੇ ਆਹ ਮਜ਼ਦੂਰਾਂ ਨੂੰ ਪੂਰੇ 4 ਦਿਨ ਕੰਮ ਮਿਲਿਆ। ਫਤਿਹਗੜ੍ਹ ਦਬੜੀ ਖਾਨਾ ਤੇ ਗੋਬਿੰਦਗੜ੍ਹ ਦਬੜੀ ਖਾਨਾ, ਬਸਨੰਦੀ ਹੋ ਗਿਆ, ਹੋਰ ਆਦਿ ਪਿੰਡ ਹੋ ਗਏ। ਇਹ ਬਹੁਤ ਵੱਡਾ ਜਿਹੜਾ ਮਜ਼ਦੂਰਾਂ ਨਾਲ ਇੱਥੋਂ ਦਾ BDPO ਤੇ ਇੱਥੋਂ ਦਾ APO ਧੱਕਾ ਕਰ ਰਿਹਾ। ਇਸ ਕਰਕੇ ਅਸੀਂ ਬਹੁਤ ਸ਼ਾਂਤਮਈ ਅੱਜ ਜਿਹੜਾ ਧਰਨਾ ਲਾਇਆ ਹੈਗਾ। ਅਸੀਂ ਸਵੇਰ ਦੇ ਬੈਠੇ ਆ ਵੀ ਸਾਡੀ ਗੱਲ ਸੁਣੋ, ਗੱਲ ਸੁਣੋ। ਜੇ ਨਾ ਗੱਲ ਸੁਣੀ, ਅਸੀਂ 1 ਵਜੇ ਜਿਹੜਾ ਹੈਗਾ ਵੀ ਉਹ ਰੋਡ ਵੀ ਜਿਹੜਾ ਜਾਮ ਕਰਨਾ ਹੈਗਾ। ਹਾਂਜੀ।
ਬਿਲਕੁਲ। ਇੱਥੇ ਕਿੰਨੇ ਪਿੰਡਾਂ ਦੇ ਜਿਹੜੇ ਉਹ ਇਕੱਠੇ ਹੋਏ ਵੇ ਆ ਤਕਰੀਬਨ ਜੀ?
ਦੇਖੋ ਜੀ, ਇੱਥੇ ਜਿਹੜੇ ਕੋਈ ਇਹ ਆਪਣੇ ਬਹੁਤ ਵੱਡੀ ਗਿਣਤੀ ਦੇ ਵਿੱਚ ਤਾਂ ਦਵੜੀਖਾਨੇ ਤੋਂ ਲੋਕ ਆਏ ਆ, ਹੋਰ ਕੋਈ ਜਿਹੜੇ ਕੋਈ ਫੌਰੀ ਆ ਸਕਦੇ ਸੀਗੇ ਵੀ ਸਾਡੇ ਹੋਰ ਵੱਖ-ਵੱਖ ਪਿੰਡਾਂ ਚੋਂ ਆਗੂ ਸਾਹਿਬਾਨ ਆਏ ਆ।
ਜੀ ਜੀ
ਵੀ ਮੰਨ ਲਓ ਵੀ ਅੱਜ ਇਹ ਪੱਕਾ ਚੱਲਦਾ ਵੀ ਅਸੀਂ ਆਪਦੀ ਪਾਲਿਸੀ ਅਨੁਸਾਰ ਵੀ ਅੱਜ ਸਾਰਾ ਪਿੰਡ ਆ ਗਿਆ, ਵੀ ਕੱਲ ਨੂੰ ਆਪਦੇ ਇਹ ਪੱਠੇ ਡੱਕੇ ਲਿਆਉਣਗੇ, ਹੋਰ ਪਿੰਡ ਇੱਥੇ ਬਹਿ ਜਾਊਗਾ, ਵੀ ਇਹ ਪੱਕਾ ਧਰਨਾ ਚੱਲੂਗਾ, ਵੀ ਇਹਦੇ ਚੋਂ 10 ਬੰਦੇ ਆ ਗਏ, ਇਹਨਾਂ ਨੂੰ ਸਾਰਿਆਂ ਨੂੰ ਛੁੱਟੀ ਦੇ ਕੇ ਵੀ ਇਹਨੂੰ ਲੰਮਾ ਚਲਾਵਾਂਗੇ ਜੀ।
ਜੀ ਜੀ ਜੀ। ਅੱਛਾ ਜੀ ਜੀ, ਬਿਲਕੁਲ।
ਹਾਂਜੀ,
ਤੇ ਤੁਸੀਂ ਕਿਸ ਦੇ ਆਗੂ ਹੈ ਜੀ?
ਸ਼ੇਰੇ ਪੰਜਾਬ ਅਕਾਲੀ ਦਲ ਯੂਥ ਪ੍ਰਧਾਨ।
ਠੀਕ ਹੈ ਜੀ। ਕੀ ਇਹਨਾਂ ਦਾ ਜਿਹੜਾ ਮੰਗਾਂ ਉਹ ਬਿਲਕੁਲ ਸਹੀ ਹੈ ਜੀ?
ਜਾਇਜ਼ ਆ ਜੀ ਮੰਗਾਂ ਸਾਰੀਆਂ, ਜਾਇਜ਼ ਆ ਜੀ।
ਬਿਲਕੁਲ ਜਾਇਜ਼ ਹੈ ਜੀ। ਤਾਂ ਇਹਨਾਂ ਨੂੰ ਜਿਹੜਾ ਬਣਦਾ ਹੱਕ ਉਹ ਨਹੀਂ ਮਿਲ ਰਿਹਾ ਹੈਗਾ, ਤੇ ਕੀ ਕਾਰਨ ਹੈ, ਕਾਹ ਤੋਂ ਨਹੀਂ ਮਿਲ ਰਿਹਾ ਹੈਗਾ ਹੱਕ ਇਹਨਾਂ ਨੂੰ?
ਨਹੀਂ ਮਿਲ ਰਿਹਾ ਜੀ। ਇਹ ਤੁਹਾਨੂੰ ਜੀ ਗੋਰਾ ਮੱਤਾ ਜੀ ਨੇ ਦੱਸਿਆ ਹੀ ਆ, ਵਿਸਥਾਰ ਨਾਲ ਹੀ ਸਮਝਾ ਦੇਣਗੇ।
ਜੀ, ਜਿਹੜਾ ਇਹਨਾਂ ਦਾ ਬਣਦਾ ਹੱਕ ਆ ਜਿਹੜਾ ਉਹ ਕਾਹ ਤੋਂ ਨਹੀਂ ਮਿਲ ਰਿਹਾ, ਕੀ ਕਾਰਨ ਹੈ, ਕਿੰਨੇ ਟਾਈਮ ਹੋ ਗਿਆ ਜਿਹੜਾ ਹੱਕ ਨਹੀਂ ਮਿਲ ਰਿਹਾ ਹੈਗਾ?
ਦੇਖੋ ਜੀ, ਹੱਕ ਤਾਂ 75 ਸਾਲ ਹੋ ਗਏ, ਅੱਜ ਤੱਕ ਹੀ ਨਹੀਂ ਮਿਲਿਆ।
ਜੀ
ਦੇਖੋ, ਪਹਿਲਾਂ ਸਾਡੇ ਮੂੰਹ ਤੇ ਕੁੱਜਾ ਰੱਖਿਆ ਜਾਂਦਾ ਸੀ, ਪਿੱਛੇ ਝਾੜੂ ਰੱਖਿਆ ਜਾਂਦਾ ਸੀ, ਜਿਹੜੇ ਦਲਿਤ ਵਰਗ ਨੂੰ ਲਤਾੜਿਆ ਜਾਂਦਾ ਸੀ, ਕੁਚਲਿਆ ਜਾਂਦਾ ਸੀ, ਤੇ ਉਹੀ ਪਾਲਿਸੀ ਉਹੀ ਆ ਵੀ ਉਹ ਪਾਲਿਸੀ ਖਤਮ ਹੋ ਗਈ।
ਜੀ ਜੀ ਜੀ
ਤੇ ਹੁਣ ਜਦੋਂ ਅਸੀਂ ਮਜ਼ਦੂਰਾਂ ਦੀ ਅਗਵਾਈ ਕਰਦੇ ਹਾਂ, ਮਜ਼ਦੂਰਾਂ ਦੇ ਪੁੱਤ ਹੋ ਕੇ, ਤੇ ਸਾਡੇ ਤੇ ਝੂਠੇ ਪਰਚੇ ਇੱਥੋਂ ਦੇ ਜਿਹੜੇ MLA ਹੈਗੇ ਆ ਤੇ ਇੱਥੋਂ ਦੀ ਅਫਸਰਸ਼ਾਹੀ, ਚਾਹੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਹੋਵੇ ਤੇ ਚਾਹੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਰਲ ਕੇ ਜਿਹੜੇ ਕਰਦੇ ਹੈਗੇ ਆ, ਜਿਵੇਂ ਕੜਮ ਚੌਧਰੀ ਪਿੰਡਾਂ ਦੇ ਹੈਗੇ ਆ, ਵੀ ਉਹਨਾਂ ਨੂੰ ਇਹ ਹੈਗਾ ਵੀ ਹੁਣ ਸਰਪੰਚੀਆਂ ਆਉਣ ਲੱਗੀਆਂ, ਮੈਂਬਰੀਆਂ ਆਉਣ ਲੱਗੀਆਂ, ਵੀ ਜਿਹੜਾ ਮਨਰੇਗਾ ਮਜ਼ਦੂਰ ਆ ਵੀ ਇਹਨਾਂ ਤੇ ਕਾਬਜ਼ ਹੋ ਜਗੇ, ਵੀ ਜਦੋਂ ਕਾਬਜ਼ ਹੋ ਗਏ ਤੇ ਫਿਰ ਇਹਨਾਂ ਨੂੰ ਕਵਾਂਗੇ ਵੀ ਤੁਹਾਡੀ ਅਰਜ਼ੀ ਤਾਂ ਭਰਨੀ ਆ ਵੀ ਤੂੰ ਫਲਾਨੇ ਚਾਚੇ ਨੂੰ ਵੋਟ ਪਾਉਣੀ ਆ।
ਜੀ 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 ਜੀ। ਅੱਛਾ ਜੀ ਜੀ। ਅੱਛਾ ਜੀ, ਬਿਲਕੁਲ।
ਹਾਂਜੀ
ਤਾਂ ਇਹ ਜਿੰਨਾ ਵੀ ਹੈਗਾ ਗਾ ਪਿੰਡਾਂ ਦੇ ਵਿੱਚ ਵੀ ਚੱਲਦਾ ਗਾ ਵੀ ਲੀਡਰ ਪੁਣਾ ਚੱਲਦਾ ਗਾ, ਉਹਦੇ ਕਰਕੇ ਕਿ ਹੁਣ ਸਾਰੇ ਇਕੱਠੇ ਐ, ਇਦਾਂ ਦਾ ਲੀਡਰ ਪੁਣਾ ਨਹੀਂ ਚੱਲਣ ਦੇਣਗੇ।
ਬਿਲਕੁਲ ਜੀ, ਬਿਲਕੁਲ ਜੀ। ਅਸਲ ਵਿੱਚ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਇਨਕਲਾਬ ਲਿਆਵਾਂਗੇ, ਜਿੰਨਾ ਸਾਥੋਂ ਇਸ ਸਮਾਜ ਦੇ ਅੰਦਰ ਸਾਡੇ ਮਜ਼ਦੂਰਾਂ ਦੇ ਪੱਖੀ ਯੋਗਦਾਨ ਪਾਇਆ ਗਿਆ, ਆਪਦੀ ਜ਼ਿੰਦਗੀ ਦੇ ਵਿੱਚ ਅਸੀਂ ਪਾਵਾਂਗੇ।
ਜੀ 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 ਜੀ
ਪਹਿਲਾਂ ਵੀ ਮੇਰੇ ਬਹੁਤ ਸਾਰੇ ਅਨੇਕਾਂ ਮੇਰੇ ਤੇ ਪਰਚੇ ਦਰਜ ਆ, ਪਰ ਅਸੀਂ ਨਾ ਕਿਸੇ ਜੇਲ੍ਹ ਤੋਂ ਡਰਦੇ ਆ, ਨਾ ਕਿਸੇ ਥਾਣੇ ਤੋਂ ਡਰਦੇ ਆ।
ਜੀ। ਹਾਂ। ਜੀ
ਬਹੁਤ ਵਾਰੀ ਮੈਨੂੰ ਇਦਾਂ ਹੋਇਆ ਵੀ ਇੱਥੋਂ ਦੇ ਸਿਸਟਮ ਨੇ, ਪਿਛਲੇ ਦਿਨੀ ਆ ਇੱਥੋਂ SHO ਸੀਗਾ ਗੁਰਮੇਹਰ, ਘਰੋਂ ਅਸੀਂ ਕਿਤੇ ਸਾਡਾ ਭਗਵੰਤ ਮਾਨ ਦੀ ਸਰਕਾਰ ਦਾ ਕੋਈ ਘਰੋਂ ਕਰਨਾ ਸੀ, ਪਿੰਡ ਮੱਤੇ ਤੋਂ ਸਵੇਰੇ 4 ਵਜੇ ਮੇਰੇ ਮੂੰਹ 'ਚ ਰੁਮਾਲ ਪਾ ਕੇ, ਪੈਰ ਬੰਨ੍ਹ ਕੇ ਇਹਨਾਂ ਨੇ ਥਾਣੇ 'ਚ ਬੰਦ ਕੀਤਾ।
ਜੀ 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 ਜੀ
ਪਰ ਅਸੀਂ ਅੱਜ ਤੱਕ ਈਨ ਨਹੀਂ ਮੰਨੀ, ਨਾ ਮੰਨਣੀ ਹੈ।
ਜੀ ਜੀ ਜੀ।
ਪਰ ਇਹ ਕਰਵਾ ਕੌਣ ਰਿਹਾ? ਇਹ ਸਾਰਾ ਕੁਝ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਕਰਾ ਰਹੀ ਹੈ।
ਬਿਲਕੁਲ।
ਬਿਲਕੁਲ ਜੀ।
ਤੁਹਾਨੂੰ ਡਰ ਨਹੀਂ ਲੱਗਦਾਗਾ ਜੇਕਰ ਇਹ ਗੋਰਾ ਜੀ ਜੇਲ੍ਹ 'ਚ ਜਾ ਵੜਨਗੇ ਤੁਹਾਡਾ ਜਿਹੜਾ? ਹਾਂਜੀ,
ਨਾਲ ਜਾਵਾਂਗੇ ਸਾਰੇ।
ਵੇਖੋ ਕਹਿੰਦੇ ਵੀ ਅਸੀਂ ਨਾਲ ਜਾਵਾਂਗੇ, ਤੁਸੀਂ ਜੇਲ੍ਹ 'ਚ ਚਲੇ ਗਏ, ਠੀਕ ਹੈ। ਇਹਨਾਂ ਗਰੀਬ ਮਜ਼ਦੂਰ ਜਿਹੜੇ ਹੈਗੇ ਆ, ਨਰੇਗਾ ਦੀਆਂ ਕੁਛ ਕੁਛ ਦਿਹਾੜੀਆਂ ਮਿਲਦੀਆਂ ਗੀਆਂ, ਜਿਹੜਾ ਇਹਨਾਂ ਦਾ ਕੰਮ ਜਮਾਂ ਬਿਲਕੁਲ ਬੰਦ ਹੋ ਜਾਊਗਾ, ਇਸ ਚੀਜ਼ ਦਾ ਡਰ ਨਹੀਂ ਹੈ?
ਦੇਖੋ ਜੀ, ਮੇਰੀ ਗੱਲ ਸੁਣੋ, ਫਿਰ ਸਾਰੀ ਉਮਰ ਹੁਣ ਛਿੱਤਰ ਹੀ ਖਾਈ ਜਾਣੇ ਆ, ਆਪਦੇ ਹੱਕ ਨਾ ਮੰਗ ਗਏ, ਸਾਰੀ ਉਮਰ ਮਨਰੇਗਾ 'ਚ ਹੀ ਤੁਰੇ ਫਿਰਨਾ।
ਜੀ। ਜੀ। ਜੀ।
ਅਸੀਂ ਤਾਂ ਕਹਿੰਦੇ ਸਾਨੂੰ ਮਨਰੇਗਾ ਚਾਹੀਦੀ ਨਹੀਂ, ਇੱਥੇ ਕੋਈ ਲਿਆਓ ਫੈਕਟਰੀਆਂ ਕਾਰਖਾਨੇ, ਸਾਨੂੰ 20,000 ਰੁਪਇਆ 25,000 ਰੁਪਇਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਲੇ, ਨਾ ਕੋਈ ਇੱਥੇ ਨਸ਼ੇ ਕਰੇ।
ਹਾਂ। ਹਾਂ। ਹਾਂ।
ਸਾਨੂੰ ਲੋੜ ਕੀ ਇਹਨਾਂ ਦੇ ਗੰਦੇ ਆਟੇ ਦੀ, ਸਾਨੂੰ ਲੋੜ ਨਹੀਂ ਇਹਨਾਂ ਦੀ ਨਰੇਗਾ ਦੀ, ਸਾਨੂੰ ਲੋੜ ਨਹੀਂ ਇਹਨਾਂ ਦੇ ਮਤਲਬ ਕਿਸੇ ਹੋਰ ਲਾਰੇ ਲੱਪਿਆਂ ਦੀ।
ਹਾਂ। ਹਾਂ।
ਇੱਥੇ ਕਾਰਖਾਨੇ ਹੋਣ, ਆ ਲੋਕ ਜਿਹੜੀਆਂ ਬੀਬੀਆਂ ਜਿਹੜੀਆਂ ਗੰਦੇ ਨਾਲਿਆਂ 'ਚ, ਗੰਦੇ ਖਾਲਿਆਂ 'ਚ, ਗੰਦੇ ਟੋਭਿਆਂ 'ਚ ਬਜ਼ੁਰਗ ਔਰਤਾਂ ਕੰਮ ਕਰਦੀਆਂ, ਬੱਠਲ ਚੱਕਦੀਆਂ, ਕੀ ਉਹ ਇੱਥੇ ਫੈਕਟਰੀਆਂ ਕਾਰਖਾਨੇ ਹੋਣ, ਕੀ ਉੱਥੇ ਜਾ ਕੇ ਕੰਮ ਨਹੀਂ ਕਰ ਸਕਦੀਆਂ?
ਜੀ। ਜੀ। ਹਾਂ।
ਇਸ ਕਰਕੇ ਜਿਹੜਾ ਨਸ਼ਾ ਹੈ ਪੰਜਾਬ 'ਚ, ਇਹਦੀ ਸਭ ਤੋਂ ਵੱਡੀ ਜ਼ਿੰਮੇਵਾਰ ਸਰਕਾਰ ਹੈ।
ਜੀ। ਜੀ।
ਆਪਾਂ ਇਹ ਕਹਿੰਦੇ ਨਹੀਂ ਫਲਾਨਿਆਂ ਦਾ ਖਾਂਦਾ, ਬਾਈ ਜਦੋਂ ਉਹਨੂੰ ਰੁਜ਼ਗਾਰ ਨਹੀਂ ਮਿਲਣਾ, ਜਦੋਂ ਬਾਈ ਉਹ PhD ਕਰਕੇ ਝੋਨਾ ਲਾਊਗਾ, ਜਦੋਂ ਇੱਥੇ ਇੱਕ ਕੁੜੀ PhD ਕਰਕੇ ਮਤਲਬ ਝੋਨਾ ਲਾਊਗੀ, ਬਾਈ ਉਹ ਗਲਤ ਰਸਤਾ ਚੁਣੂਗੀ।
ਹਾਂ। ਜੀ। ਜੀ। ਹਾਂ। ਜੀ। ਜੀ।
ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦੇ ਹੱਥ 'ਚ ਉਹਦਾ ਟਿੱਪਣ ਹੋਇਆ, ਜਦੋਂ ਇਹ ਕੋਲੇ ਟਿੱਪਣ ਹੋਇਆ, ਸਵੇਰੇ 6 ਵਜੇ ਗਈ ਤੇ 6 ਵਜੇ ਆਈ, ਚਾਹੇ ਉਹ ਮਜ਼ਦੂਰ ਹੈ ਚਾਹੇ ਛੋਟਾ ਕਿਸਾਨ ਹੈ, ਤੇ ਫਿਰ ਬਾਈ ਇੱਥੇ ਨਸ਼ੇ ਵੀ ਬੰਦ ਹੋ ਜਾਣਗੇ ਤੇ ਬਾਈ ਇੱਥੇ ਬੇਰੁਜ਼ਗਾਰੀ ਵੀ ਖਤਮ ਹੋ ਜਾਊਗੀ।
ਜੀ। ਜੀ। ਹਾਂ। ਜੀ। ਜੀ। ਬਿਲਕੁਲ, ਬੜੀ ਸੋਹਣੀ ਗੱਲ ਕੀਤੀ ਹੈ। ਕਹਿੰਦੇ ਵੀ ਸਾਨੂੰ ਇਦਾਂ ਦਾ ਕੋਈ ਜਿਹੜਾ ਦਿਹਾੜੀ ਨਹੀਂ ਚਾਹੀਦੀ ਗੀ, ਸਾਨੂੰ ਫੈਕਟਰੀਆਂ ਚਾਹੀਦੀਆਂ, ਅਸੀਂ ਉਹਨਾਂ ਫੈਕਟਰੀਆਂ ਦੇ ਵਿੱਚ ਕੰਮ ਕਰਾਂਗੇ, ਅਸੀਂ ਤਾਂ ਕਰਕੇ ਆਪਣੀ ਹੱਕ ਦੀ ਮਜ਼ਦੂਰੀ ਲਵਾਂਗੇ। ਠੀਕ ਹੈ, ਪਰ ਵੇਖੋ ਜਿਹੜਾ ਇਕੱਠ ਉਹ ਵੱਧ ਰਿਹਾ ਹੈਗਾ, ਕਾਫੀ ਜਿਹੜੇ ਲੋਕ ਹੋਰ ਵੀ ਆ ਰਹੇ ਹੈਗੇ। ਤੇ ਤੁਹਾਨੂੰ ਜਿਹੜੇ ਭੱਤੇ ਦਿੱਤੇ ਜਾਂਦੇ ਆ, ਜਿੱਦਾਂ ਕਿ ਹੁਣ ਕਾਰਡ ਸਕੀਮਾਂ ਦਿੱਤੀਆਂ ਜਾਂਦੀਆਂ ਗੀਆਂ, ਠੀਕ ਹੈ, ਡਿਪੂਆਂ ਤੋਂ ਰਾਸ਼ਨ ਮਿਲਦਾ ਗਾ, ਉਹ ਰਾਸ਼ਨ ਨਹੀਂ ਚਾਹੀਦਾ ਤੁਹਾਨੂੰ? ਰਾਸ਼ਨ ਮਿਲ ਰਿਹਾ ਹੈਗਾ
ਬਾਈ ਜੀ ਮੈਂ ਇਹ 'ਚ ਵਿਸਤਾਰੀ ਤੁਹਾਨੂੰ ਦੱਸ ਦਿਆਂ ਵੀ ਡੀਪੂ ਦੇ ਅੰਦਰ ਇੱਕ ਨਵੀਂ ਪਾਲਿਸੀ ਆਈ ਹੈ ਵੀ ਅੰਗੂਠਾ ਲਾਓ ਤੇ ਅੰਗੂਠੇ ਨਾਲ ਫਿੰਗਰਪ੍ਰਿੰਟ ਦੇ ਹਿਸਾਬ ਨਾਲ ਉਸੇ ਬੰਦੇ ਨੂੰ ਕਣਕ ਮਿਲੂਗੀ ਜੀ।
ਜੀ। ਜੀ। ਜੀ। ਜੀ।
ਮਗਰ ਅੱਜ ਦੀ ਸਟੇਜ ਇਹ ਆ ਵੀ ਤੁਸੀਂ ਪਿੰਡਾਂ 'ਚ ਸਰਵੇ ਕਰੋ, ਜੇ 8 ਜੀ ਘਰ ਦੇ ਆ ਤੇ ਉਹ 5 ਜਣੇ ਮੂੰਗਫਲੀ ਗੁੱਡਣ ਗਏ ਹੋਏ ਆ।
ਜੀ। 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 ਅੱਛਾ ਜੀ।
ਮੰਨ ਲਓ ਵੀ ਅੱਜ ਉਹ ਫਿੰਗਰਪ੍ਰਿੰਟ ਰਾਹੀਂ ਕਣਕ ਦੀ ਜਿਹੜੀ ਉਹ 5 ਬੰਦਿਆਂ ਦੀ ਕਣਕ ਤਾਂ ਕੱਟੀ ਗਈ, ਰਹਿ ਗਈ 3 ਬੰਦਿਆਂ ਦੀ।
ਜੀ। ਜੀ।
ਜਿਹੜੇ 3 ਬੰਦੇ ਘਰ 'ਚ ਆ ਵੀ ਉਹਨਾਂ ਨੂੰ ਉਹ ਓਨੀ ਕੁ ਮਿਲ ਲੈਣੀ ਆ, 15 ਕਿਲੋ ਜੇ 5 ਕਿਲੋ ਜੀ ਮਗਰ ਮਿਲਦੀ ਆ ਸਾਲ 6 ਮਹੀਨਿਆਂ ਬਾਅਦ ਗੰਦੀ ਸੜੀ।
ਜੀ। ਜੀ।
ਤੇ ਜਿਹੜੇ ਮੂੰਗਫਲੀ ਕੋਈ ਰਾਜਸਥਾਨ ਕੋਈ ਮਸ਼ੀਨ ਤੇ ਬੰਦਾ ਗਿਆ ਹੈਗਾ ਬਾਹਰ ਜਾਂ ਕੋਈ ਮਿਹਨਤ ਮਜ਼ਦੂਰੀ ਕਰਨ ਗਿਆ ਹੈਗਾ, ਵੀ ਉਹਦੀ ਕਣਕ ਫਿਰ ਕਿੱਧਰ ਗਈ, ਉਹਦੇ ਹਿੱਸੇ ਦਾ ਆਟਾ ਕਿੱਧਰ ਗਿਆ?
ਜੀ। ਜੀ।
ਜਿਹੜੀ ਤੁਸੀਂ ਆਹ ਸਕੀਮਾਂ ਦੀ ਗੱਲ ਕਰਦੇ ਆ ਤੇ ਜਿਹੜੀ ਨਕਲੀ ਇਨਕਲਾਬੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਸੱਤਾ 'ਚ ਇਹ ਗੱਲ ਕਹਿ ਕੇ ਆਈ ਸੀ ਵੀ ਅਸੀਂ ਔਰਤਾਂ ਦੇ ਖਾਤੇ ਹਜ਼ਾਰ ਹਜ਼ਾਰ ਪਾਵਾਂਗੇ, ਵੀ ਉਹ ਹਜ਼ਾਰ ਹਜ਼ਾਰ ਗਿਆ ਕਿੱਥੇ?
ਹਾਂ। ਜੀ। ਜੀ। ਹਾਂ।
ਵੀ ਜੇ ਇਹਨਾਂ ਨੇ ਡਰਾਮਾ ਖੇਡਿਆ, ਹੋ ਸਕਦਾ ਆ ਜਦੋਂ ਕੋਈ ਨਵਾਂ ਕੋਈ ਇਹਨਾਂ ਨੇ MLA ਜਾਂ MP ਦੀ ਚੋਣ ਕਰਾਉਣੀ ਹੈਗੀ ਆ ਵੀ ਇਹ ਖੇਡਣਗੇ, ਤੇ ਪਰ ਆ ਲੋਕ ਸਵਾਲ ਪੁੱਛਣਗੇ ਵੀ ਆ 2.5-3 ਸਾਲ ਬਾਅਦ ਪਾਏ ਆ, ਵੀ ਉਹਦਾ ਵਿਆਜ ਦੇ ਨਹੀਂ ਬੰਦੇ ਦਾ ਪੁੱਤ ਬਣਾਵਾਂਗੇ।
ਅੱਛਾ ਜੀ। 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 ਹਾਂ।
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਦੱਸ ਦਿਆਂ ਵੀ ਇਕੱਲਾ ਮੈਂ ਹੀ ਨਹੀਂ, ਅਸੀਂ ਜਿੰਨੇ ਕੁ ਲੋਕ ਸਾਡੇ ਸਿਆਣੇ ਕਰੇਗੇ ਅਸੀਂ ਕਰਾਂਗੇ।
ਹਾਂ। ਜੀ। ਹਾਂ।
ਤੇ ਅਸੀਂ ਪਹਿਲਾਂ ਵੀ ਮੀਡੀਆ ਰਾਹੀਂ ਕਹਿੰਦੇ ਹੁੰਦੇ ਆ ਬਾਈ ਝਾੜੂ ਦਾ ਐਡਾ ਮਾੜਾ ਹਾਲ ਹੋ ਜਾਊਗਾ, ਤੇ ਜਿਹਦੇ ਜਿਹਦੇ ਝਾੜੂ ਵਾਲਾ ਲੋਗੋ ਲੱਗਿਆ ਹੋਊਗਾ ਨਾ, ਜਿਹੜਾ ਬੰਦਾ ਝਾੜੂ ਤੋਂ ਸਰਪੰਚ ਲੜੂਗਾ ਜਾਂ ਮੈਂਬਰ ਲੜੂਗਾ ਜਾਂ MLA ਲੜੂਗਾ ਜਾਂ MP ਲੜੂਗਾ, ਤੇ ਲੋਕ ਉਹਨੂੰ ਗਧੇ ਤੇ ਬਿਠਾਇਆ ਕਰਨਗੇ ਆਪਣਾ ਕਾਲਾ ਤੇਲ ਲਾ ਕੇ ਮੂੰਹ ਤੇ।
ਹੂੰ। ਹਾਂ। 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 ਅੱਛਾ, ਬਿਲਕੁਲ।
ਹਾਂਜੀ।
ਵੇਖੋ, ਕਿੱਦਾਂ ਦੇ ਜਿਹੜੇ ਭਾਸ਼ਣ ਦੇ ਰਿਹਾ, ਤੁਹਾਨੂੰ ਸਰਕਾਰ ਤੋਂ ਡਰ ਨਹੀਂ ਲੱਗਦਾਗਾ? ਤੁਸੀਂ ਜਿਹੜਾ ਆਪਣਾ ਪਰਿਵਾਰ ਬੇਘਰਾ ਹੋ ਜਾਊਗਾ।
ਦੇਖੋ, ਮੈਂ ਇੱਕ ਵਾਰੀ ਉੱਜੜ ਚੁੱਕਿਆ, ਮੈਂ ਬਿਲਕੁਲ ਜਿਹੜਾ ਤਬਾਹ ਹੋ ਚੁੱਕਿਆ, ਤੇ ਜਿਹੜਾ ਇਹ ਰਾਹ ਹੈਗਾ, ਇਹ ਸਾਨੂੰ ਪਤਾ ਵੀ ਜਿਹੜਾ ਜਥੇਬੰਦੀ ਦਾ ਰਾਹ ਹੈਗਾ, ਇਹਦੇ ਤੇ ਸਿਰਫ ਉਜਾੜਾ ਹੈ, ਇਹ ਕੰਡਿਆਂ ਦੀ ਵਿਛਾਉਣੀ ਹੈ, ਇਹਦੇ 'ਚ ਫੁੱਲ ਫੁੱਲ ਹੈ ਨਹੀਂਗੇ।
ਹਾਂ ਜੀ। ਜੀ। ਹਾਂ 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 ਜੀ।
ਪਰ ਮੈਂ ਪਹਿਲਾਂ ਹੀ ਦੱਸਤਾ ਵੀ ਅਸੀਂ ਅਗਵਾਈ ਹੈ ਜਿਹੜੀ ਮਜ਼ਦੂਰਾਂ ਦੀ, ਜਿੰਨਾ ਸਾਡਾ ਯੋਗਦਾਨ ਪਿਆ ਉਹਨਾਂ ਪਾ ਕੇ ਜਾਵਾਂਗੇ।
ਹਾਂ ਹਾਂ
ਅਸੀਂ ਖਾ ਲਿਆ ਪੀ ਲਿਆ, ਅਸੀਂ ਮਸ਼ੀਨ ਜਿਹੜਾ ਇੱਕ ਗੰਦਗੀ ਦਾ ਗਟਰ ਨਹੀਂ, ਅਸੀਂ ਇੱਕ ਇਨਸਾਨ ਹੈ, ਅਸੀਂ ਇੱਕ ਇਨਸਾਨ ਹੈ।
ਹਾਂ ਹਾਂ
ਅਸੀਂ ਇਹਨਾਂ ਦੀ ਮਜ਼ਦੂਰਾਂ ਦੀ ਜਿੰਨਾ ਟਾਈਮ ਮੇਰੇ 'ਚ ਕੋਈ ਸਾਹ ਵਗਦੇ ਹੈਗੇ ਆ, ਮੈਂ ਇਹਨਾਂ ਦੀ ਅਗਵਾਈ ਕਰੂੰਗਾ ਜੀ।
ਹਾਂ ਜੀ ਬਿਲਕੁਲ। ਸਰਕਾਰ ਕਹਿੰਦੀ ਸੀਗੀ ਵੀ ਹੁਣ ਜ਼ੀਰੋ ਬਿੱਲ ਆਉਣ ਲੱਗ ਗਿਆ, ਬਿਜਲੀ ਦੇ ਬਿੱਲ ਵੀ ਜ਼ੀਰੋ ਆਉਣ ਲੱਗ ਗਏ, ਇਹ ਬਿੱਲ ਆਉਣ ਲੱਗ ਗਏ ਜ਼ੀਰੋ?
ਦੇਖੋ, ਤੁਹਾਨੂੰ ਗੱਲ ਦੱਸਾਂ ਵੀ ਆਹ ਮਜ਼ਦੂਰ ਬੈਠੇ ਆ, ਆਹ ਕੁਛ ਪਿੰਡਾਂ ਦੇ ਮਜ਼ਦੂਰ ਆ, ਇੱਕ ਦੋ ਪਿੰਡਾਂ ਦੇ, ਦੋਵਾਂ ਤਿੰਨਾਂ ਦੇ ਪਿੰਡਾਂ ਦੇ ਅੰਦਰ ਇਹਨਾਂ ਮਜ਼ਦੂਰਾਂ ਨੂੰ 40-40 ਹਜ਼ਾਰ ਬਿੱਲ ਆਇਆ ਹੋਇਆ ਤੇ 50-50 ਹਜ਼ਾਰ ਤੱਕ ਬਿੱਲ ਆਇਆ, ਸਰਬ ਬਖੰਡ ਹੈ।
ਜੀ। ਹਾਂ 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 ਹਾਂ
ਕੱਲ ਜਿਹੜਾ ਮਤਾ ਪਾਸ ਹੋਇਆ, ਜਿਹੜਾ ਇਹਨਾਂ ਨੇ ਬਿੱਲ ਪੇਸ਼ ਕੀਤਾ, ਉਹਦੇ 'ਚ 3 ਰੁਪਏ ਜਿਹੜੀ ਯੂਨਿਟ ਵਾਧਾ ਕੀਤਾ ਹੈਗਾ।
ਹਾਂ ਹੂੰ
ਉਹਦੇ 'ਚ ਇੱਕ ਗੱਲ ਦੱਸੋ ਵੀ ਅਸੀਂ ਬਹੁਤ ਵਾਰੀ ਸਾਡੀਆਂ ਮਜ਼ਦੂਰ ਜਥੇਬੰਦੀਆਂ ਭਗਵੰਤ ਮਾਨ ਦੇ ਬਾਹਰ 'ਚ ਗਈਆਂ ਤੇ ਉਹਨਾਂ ਨੇ ਸਾਡੀਆਂ ਔਰਤਾਂ ਦੇ ਛਾਤੀ ਵਾਲੇ ਕੱਪੜੇ ਵੀ ਉੱਥੋਂ ਦੀ ਪੁਲਿਸ ਨੇ ਪਾੜੀਆਂ ਤੇ ਭਗਵੰਤ ਮਾਨ ਦੀ ਅਗਵਾਈ 'ਚ ਪਾੜੀਆਂ ਤੇ ਇੱਥੋਂ ਤੱਕ ਕਿ ਸਿਰਾਂ ਤੋਂ ਪੱਗਾਂ ਲਹੀਆਂ।
ਅੱਛਾ ਹੂੰ ਹਾਂ ਹਾਂ
ਵੀ ਹੱਕ ਦੇਣ ਦੀ ਬਜਾਏ ਔਰਤਾਂ ਦੀਆਂ ਛਾਤੀ ਵਾਲੇ ਕੱਪੜੇ ਪਾੜ ਦੇਣਾ, ਆਹ ਭਗਵੰਤ ਮਾਨ ਹੈ।
ਹਾਂ
ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ ਵੀ ਆਹ MLA ਦੀਆਂ ਚੋਣਾਂ ਹੋਣੀਆਂ ਭਾਈ, ਚਾਹੇ ਗਿੱਦੜਬਾਹੇ ਦੀ ਹੋਵੇ, ਚਾਹੇ ਕਿਤੇ ਬਰਨਾਲੇ ਦੀ ਹੋਵੇ, ਵੀ ਤੁਸੀਂ ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ ਤੇ ਚਾਹੇ ਕੋਈ ਉੱਥੇ ਝਾੜੂ ਵਾਲਾ ਹੋਵੇ, ਸੁਨੇਹੇ ਲਾਓ ਲੋਕੋ, ਉਹ ਬਾਜੋ ਝਾੜੂ ਵਾਲੇ ਤੋਂ, ਇਹ ਨੁਕਸਾਨ ਕਰਾ ਦੇਣਗੇ।
ਹਾਂ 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 ਹਾਂ
ਤੇ ਇਹਨਾਂ ਨੇ ਪੰਜਾਬ ਨੂੰ ਲੁੱਟ ਲਿਆ ਆਹ 5 ਸਾਲਾਂ ਦੇ ਵਿੱਚ।
ਹਾਂ ਜੀ
ਪੰਜਾਬ ਆ ਜਿਹੜਾ ਪਹਿਲਾਂ ਹੀ 75 ਸਾਲ ਤਾਬੇ ਨਹੀਂ ਆਇਆ, 5 ਸਾਲਾਂ ਦਾ ਭਾਵ 50 ਸਾਲ ਆ ਜਿਹੜਾ ਇਹ ਪਿੱਛੇ ਚੱਲ ਗਿਆ ਪੰਜਾਬ, ਭਗਵੰਤ ਮਾਨ ਨੇ ਲਿਆਂਦਾ ਜੀ।
ਜੀ। ਜੀ। ਜੀ ਬਿਲਕੁਲ।
ਬਿਲਕੁਲ ਜੀ।
ਤੇ ਵੇਖੋ, ਇਹਨਾਂ ਨੂੰ ਬਿਲਕੁਲ ਇਸ ਚੀਜ਼ ਦਾ ਨੌਲੇਜ ਵੀ ਹੈਗੀ ਆ ਵੀ ਪੰਜਾਬ ਕਿਵੇਂ ਪਿੱਛੇ ਜਾ ਰਿਹਾ ਹੈਗਾ, ਕਿੱਦਾਂ ਕਿੱਦਾਂ ਸਰਕਾਰ ਨੇ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀਗੇ। ਮੈਡੀਕਲ ਸਹੂਲਤਾਂ ਮਿਲ ਰਹੀਆਂ ਤੁਹਾਨੂੰ?
ਦੇਖੋ ਮੈਡੀਕਲ, ਮੇਰੀ ਗੱਲ ਸੁਣੋ, ਜਿਹੜੇ ਆ ਮਜ਼ਦੂਰ ਹੈਗੇ ਆ ਵੀ ਇਹ ਜਦੋਂ ਦਵਾਈ ਲੈਣ ਜਾਂਦੇ ਆ, ਦਵਾਈ ਲੈਣ ਕਿੱਥੇ ਜਾਣਗੇ?
ਜੀ। ਜੀ।
ਜਾਂ ਏਮਜ਼ ਸਾਡੇ ਲਾਗੇ ਪੈਂਦਾ ਜਾਂ ਸਾਨੂੰ ਫਰੀਦਕੋਟ ਮੈਡੀਕਲ ਪੈਂਦਾ।
ਹਾਂ ਜੀ। ਜੀ।
ਜਿਹੜੇ ਇਹਨਾਂ ਨੇ ਆਹ ਪਿੰਡਾਂ 'ਚ ਉਹ ਲਾਏ ਹੋਏ ਡਰਾਮੇ ਜਿਹੇ ਕੀਤੇ ਹੋਏ ਆ, ਉਹ ਉੱਥੇ ਕੋਈ ਡਾਕਟਰ ਨਹੀਂ ਬਹਿੰਦਾ, ਕੁਝ ਹੋਰ ਨਹੀਂ ਹੈਗਾ।
ਹਾਂ
ਤੇ ਇੱਥੋਂ ਦੇ ਜਿਹੜੇ DC ਹੈਗੇ ਆ ਵੀ ਉਹ ਪਿੰਡਾਂ ਦੇ ਅੰਦਰ ਸੁਵਿਧਾ ਕੈਂਪ ਲਾਉਂਦੇ ਆ ਵੀ ਆ ਜਾਓ ਤੁਹਾਡੀ ਪੈਨਸ਼ਨ ਲਾ ਦਿੰਨੇ ਆ, ਤੁਹਾਡੀਆਂ ਜਿਹੜੀਆਂ ਕੋਈ ਮੁਸੀਬਤਾਂ ਉਹ ਸੁਣਦੇ ਆ।
ਹਾਂ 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 ਹਾਂ
ਅੱਜ ਤੱਕ ਹਜ਼ਾਰਾਂ ਕੈਂਪ ਲੱਗ ਗਏ ਇੱਥੋਂ ਦੇ DC ਵੱਲੋਂ, ਇੱਥੋਂ ਦੇ BDO ਵੱਲੋਂ, ਇੱਥੋਂ ਦੇ SDM ਵੱਲੋਂ।
ਜੀ। ਜੀ।
ਅੱਜ ਤੱਕ ਸਾਡੇ ਮਜ਼ਦੂਰਾਂ ਦੀ ਉੱਕ ਤੇ ਪੁੱਗਤ ਆ ਜਿਹੜੀ ਉਹ ਨਹੀਂ ਹੋਈ, ਨਾ ਹੋਣੀ ਹੈ।
ਜੀ।
ਇਹ ਰਾਜ ਆ ਜਿਹੜਾ, ਇਹ ਰਾਜ ਭਾਗ ਆ ਜਿਹੜਾ, ਇਹ ਜੁੱਤੀ ਨਾਲ ਆਉਣਾ, ਇਹ ਲਾਲ ਝੰਡੇ ਨਾਲ ਆਉਣਾ।
ਜੀ। ਹਾਂ ਜੀ।
ਅਸੀਂ ਕਹਿੰਦੇ ਆ ਵੀ 17.5 ਕਿੱਲਿਆਂ ਤੋਂ ਏਕੜ ਤੋਂ ਜਿਹੜੀ ਵਾਧੂ ਪਈ ਜ਼ਮੀਨ ਹੈ ਉਹ ਛੋਟੇ ਕਿਸਾਨਾਂ 'ਚ ਤੇ ਮਜ਼ਦੂਰਾਂ 'ਚ ਵੰਡ ਹੋਵੇ।
ਹਾਂ ਹਾਂ ਜੀ।
ਅਸੀਂ ਕਹਿੰਦੇ ਆ ਪੰਚਾਇਤੀ ਜ਼ਮੀਨ 'ਚ ਸਾਡਾ ਤੀਜਾ ਹਿੱਸਾ, ਸਾਨੂੰ ਉਹਨਾਂ 'ਚ ਪੰਜ ਪੰਜ ਮਰਲਿਆਂ ਦੇ ਪਲਾਟ ਦਿਓ, ਅਸੀਂ ਉੱਥੇ ਸਾਗ ਲਾਈਏ, ਅਸੀਂ ਉੱਥੇ ਆਪਦੀ ਮੱਕੀ ਬੀਜੀਏ।
ਜੀ। ਹਾਂ।
ਫਿਰ ਸਾਨੂੰ ਕੋਈ ਐ ਨਾ ਕਵੇ ਹੱਥ ਸੋਚ ਕੇ ਗੰਦਲਾਂ ਨੂੰ ਪਾਈ, ਕਿਹੜੀ ਹੈ ਤੂੰ ਸਾਗ ਤੋੜਦੀ।
ਹਾਂ, ਵੇਖੋ ਬੜੇ ਹੌਸਲੇ ਬੁਲੰਦ ਹੈ ਬਾਈ। ਕਹਿੰਦਾ ਵੀ ਸਾਨੂੰ ਛੋਟੇ ਛੋਟੇ ਪਲਾਂਟ ਕੱਟੇ ਜਾਣ। ਐਂ ਤਾਂ ਫਿਰ ਹਰੇਕ ਕੋਈ ਕਹਿ ਦੂ ਕੋਈ ਪਲਾਂਟ ਸਾਨੂੰ ਕੱਟ ਕੇ ਦੇ ਦਿਓ, ਕਿਉਂਕਿ ਪਹਿਲਾਂ ਵੀ ਲੋਕੀ ਕਈ ਅੱਜ ਕੱਲ੍ਹ ਹੁਣ ਨਸ਼ੇ ਦੇ ਲੜ ਲੱਗੇ ਪਏ ਆ, ਉਹ ਕੰਮ ਨਹੀਂ ਕਰ ਰਹੇਗੇ। ਜਿੰਨਾ ਕੁ ਨਸ਼ਾ ਮਿਲਦਾ ਗਾ ਉਨਾ ਕੁ ਖਾ ਕੇ ਉਹ ਆਪਦਾ ਵਿਹਲਾ ਟਾਈਮ ਪਾਸ ਕਰਦੇ ਆ।
ਦੇਖੋ, ਮੈਂ ਪਹਿਲਾਂ ਤੁਹਾਨੂੰ ਕਿਹਾ, ਸਾਡੀ ਕਣਕ ਕੱਟ ਦਿਓ, ਮੈਂ ਕਹਿਣਾ ਸਭ ਤੋਂ ਪਹਿਲਾਂ ਮੇਰੀ ਕੱਟ ਦਿਓ ਜਿਹੜੀ ਮੈਨੂੰ ਮਿਲਦੀ ਮੇਰੇ ਹਿੱਸੇ ਦੀ।
ਜੀ। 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 ਜੀ।
ਇੱਥੇ ਫੈਕਟਰੀਆਂ ਹੋਣ, ਇੱਥੇ ਕਾਰਖਾਨੇ ਹੋਣ, ਸਵੇਰੇ 6 ਵਜੇ ਜਦੋਂ ਤੇਰੇ ਹੱਥ 'ਚ ਡੱਬਾ ਫੜਾਇਆ ਹੋਇਆ ਤੇ ਉਧਰੋਂ ਸ਼ਾਮ ਨੂੰ 6 ਵਜੇ ਛੱਡਿਆ, ਤੇ ਤੇਰੇ ਕੋਲੇ ਇਕੱਲਾ ਨਹਾਉਣ ਦਾ ਤੇ 5 ਮਿੰਟ ਬੱਚਿਆਂ ਨਾਲ ਖੇਡਣ ਦਾ ਟਾਈਮ ਹੋਊਗਾ।
ਹਾਂ। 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 ਹਾਂ।
ਇਹ ਤੋਂ ਵੱਧ ਕੇ ਤੇਰੇ ਕੋਲੇ ਟਾਈਮ ਨਹੀਂ ਹੋਊਗਾ। ਤੂੰ ਨਾ ਨਸ਼ਾ ਖਾਏਗਾ, ਨਾ ਤੂੰ ਕਿਸੇ ਹੋਰ ਪਾਸੇ ਜਾਏਗਾ, ਸਿਰਫ ਤੈਨੂੰ ਪਰਿਵਾਰ ਦਿਸੂਗਾ, ਤੇਰਾ ਕੰਮ ਦਿਸੂਗਾ।
ਹਾਂ।
ਇਸ ਕਰਕੇ ਸਾਨੂੰ ਜਿਹੜੀਆਂ ਆਹ ਚਟਕਾਂ ਲਾਈਆਂ ਆਹ ਨਰੇਗਾ ਵਾਲੀਆਂ, ਨਰੇਗਾ ਦੇ ਅੰਦਰ ਮੰਨ ਲਓ ਵੀ ਅਸੀਂ ਆਹ ਧਰਨਾ ਲਾਇਆ ਵੀ ਧੁੱਪੇ ਬੈਠੇ ਆ, ਪੱਖੇ ਚੱਲ ਨਹੀਂ ਰਹੇ, ਸਾਡੇ ਕੋਲ ਇੰਨਾ ਪ੍ਰਬੰਧ ਨਹੀਂ ਹੈ, ਅਸੀਂ ਫੇਰ ਵੀ ਇਹ ਸੋਚ ਕੇ ਬੈਠੇ ਆ ਵੀ ਅਸੀਂ ਤਾਂ ਜਿਵੇਂ ਸਿਆਣੇ ਕਹਿੰਦੇ ਆ, ਬਸ਼ਰਮਾਂ ਦੀ ਡੁੱਲ ਗਈ ਦਾਲ, ਯਾਰ ਤਾਂ ਭੁੰਜੇ ਖਾਣਗੇ।
ਹਾਂ। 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 ਹਾਂ।
ਆਹ ਬੈਠੇ ਆ, ਕੋਈ ਗੱਲ ਨਹੀਂ। ਕੱਲ ਨੂੰ ਸ਼ਨੀ ਤੇ ਐਤਵਾਰ ਛੁੱਟੀ ਹੁੰਦੀ ਇੱਥੇ, ਤੇ ਆਹ ਬਾਰ ਅਸੀਂ ਬਿਲਕੁਲ ਸ਼ਾਂਤਮਈ ਬੈਠੇ ਆ, ਕੋਈ ਸਾਡੀ ਭੰਨ ਤੋੜ ਨਹੀਂ, ਕੁਛ ਨਹੀਂ।
ਜੀ। ਜੀ।
ਪਹਿਲਾਂ ਵੀ ਸਾਡੇ ਤੇ ਦੋ ਤਿੰਨ ਇੱਥੋਂ ਦੇ ਪਰਚੇ ਕਰਾਏ ਆ, ਕੋਈ ਰੌਲਾ ਨਹੀਂ।
ਜੀ।
ਪਰਚੇ ਮੈਂ ਇੱਥੋਂ ਪਹਿਲੇ ਇਹਨਾਂ ਨੂੰ ਸੁਨੇਹਾ ਲਾਤਾ ਵੀ ਮੇਰੇ ਤੇ ਭਲਾ FIR 10 ਕਰਾ ਦਿਓ, ਪਰ ਲੋਕਾਂ ਦੀ ਗੱਲ ਸੁਣ ਲਓ, ਲੋਕਾਂ ਦੀ ਗੱਲ ਸੁਣ ਲਓ।
ਹਾਂ। ਜੀ। ਵੇਖੋ ਬਾਈ ਕਹਿੰਦਾ ਵੀ ਪਰਚੇ ਭਾਵੇਂ ਮੇਰੇ ਤੇ ਕਿੰਨੇ ਮਰਜ਼ੀ ਕਰਾ ਦਿਓ, ਪਰ ਲੋਕਾਂ ਦੀ ਗੱਲ ਸੁਣ ਲਓ। ਪਰ ਇਹ ਕਹਿੰਦੇ ਵੀ ਸਾਨੂੰ ਕੋਈ ਮਜ਼ਦੂਰੀ ਨਹੀਂ ਚਾਹੀਦੀ ਇਦਾਂ ਦੀ ਜਿਹੜੀ ਨਰੇਗਾ ਦੇ ਵਿੱਚ ਕਦੇ ਸਾਡੀ ਦਿਹਾੜੀ ਲੱਗਦੀ ਹੈ, ਕਦੇ ਨਹੀਂ ਲੱਗਦੀ ਗੀ। ਸਾਨੂੰ ਫੈਕਟਰੀਆਂ ਚਾਹੀਦੀਆਂ, ਉਹ ਫੈਕਟਰੀਆਂ ਦੇ ਵਿੱਚ ਅਸੀਂ ਕੰਮ ਕਰਾਂਗੇ। ਤੁਸੀਂ ਇਹ ਨਾ ਹੋਵੇ ਮੁੜ ਕੇ ਕੰਮ ਤੇ ਨਾ ਜਾਓ।
ਦੇਖੋ, ਸਾਡੇ ਕੋਲੇ ਕੋਈ
ਸਰਕਾਰਾਂ ਕਹਿੰਦੀਆਂ ਸੀਗੀਆਂ ਅਸੀਂ ਵੱਡੀਆਂ ਵੱਡੀਆਂ ਫੈਕਟਰੀਆਂ ਖੋਲਾਂਗੇ, ਤੇ ਉਹਨਾਂ ਨੇ ਫੈਕਟਰੀਆਂ ਖੋਲੀਆਂ ਕਿ ਨਹੀਂ ਖੋਲੀਆਂ?
ਮੈਂ ਜੇ ਬੋਲਣ ਤੇ ਆ ਗਿਆ ਨਾ, ਮੇਰੇ ਕੋਲੇ ਬਹੁਤ ਕੁਛ ਆ ਜੀ।
ਜੀ।
ਮੈਂ ਇੱਕ ਗੱਲ ਕਹਾਂ, ਮੈਂ ਇਹ ਨਹੀਂ ਕਿ ਮੈਂ ਕਿਸੇ ਦਾ ਵਿਰੋਧੀ ਆ, ਨਾ ਮੈਂ ਡੇਰੇ ਵਾਲੇ ਦਾ, ਨਾ ਸਿੱਖਾਂ ਦਾ।
ਜੀ। ਜੀ। ਜੀ।
ਮੈਂ ਸਭ ਨੂੰ ਪਿਆਰ ਕਰਦਾ, ਹਰੇਕ ਧਰਮ ਨੂੰ।
ਜੀ। ਜੀ।
ਇੱਥੇ ਡਬਲ ਪੋਲਿਟਿਕਸ ਹੈ, ਇੱਥੇ ਕੋਈ ਫੈਕਟਰੀ ਲਾਉਣ ਨੂੰ ਤਿਆਰ ਨਹੀਂ ਹੈ।
ਜੀ। ਹਾਂ।
ਦਿਨ ਦਿਹਾੜੇ ਇੱਥੇ ਗੋਲੀ ਮਾਰ ਕੇ ਹੱਤਿਆ ਕੀਤੀ ਜਾਂਦੀ ਹੈ।
ਹਾਂ।
ਇੱਥੇ ਸਾਡੀ ਡਾਕਟਰ ਆ ਕੁੜੀ ਕਲਕੱਤੇ 'ਚ, ਉਹਦਾ ਗੈਂਗ ਰੇਪ ਹੋ ਜਾਂਦਾ, ਉਹਦਾ ਗੁਪਤ ਅੰਗ ਵੱਢ ਕੇ ਸਿੱਟ ਦਿੱਤਾ ਜਾਂਦਾ।
ਹਾਂ। ਹਾਂ। ਹਾਂ।
ਕਿ ਐਸ ਇੰਡੀਆ 'ਚ, ਐਸ ਭਾਰਤ 'ਚ ਵੀ ਜਿਹੜੇ ਉਹ ਮਤਲਬ ਬਲਾਤਕਾਰੀ ਆ, ਵੀ ਉਹ ਭਾਜਪਾ ਦੇ ਆਗੂ ਆ, ਵੀ ਜਿਹੜੇ ਇੱਥੇ ਤੁਸੀਂ ਜਿਹੜੀ ਗੱਲ ਕਹੀ ਵੀ ਕੰਮ ਨਹੀਂ ਕਰਦੇ, ਵੀ ਆ ਜਿਹੜੇ ਲੋਕ ਇਹਦਾ ਕੰਮ ਮੰਗਣ ਆਏ ਆ, ਮੰਗਣ ਆਏ ਆ।
ਹਾਂ। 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 ਜੀ।
ਇਹ ਕਹਿੰਦੇ ਵੀ ਅਸੀਂ ਸਾਡੇ ਘਰੇ ਆਟਾ ਹੈ ਨਹੀਂ, ਸਾਨੂੰ ਕੰਮ ਦਿਓ।
ਹਾਂ। ਜੀ, ਆਪਾਂ ਲੋਕਾਂ ਨੂੰ ਹੀ ਪੁੱਛਾਂਗੇ ਵੀ ਤੁਸੀਂ ਫੈਕਟਰੀਆਂ 'ਚ ਕੰਮ ਕਰੋਗੇ?
ਤੇ
ਤੁਸੀਂ ਨਰੇਗਾ ਦੀਆਂ ਦਿਹਾੜੀਆਂ ਤੇ ਜਾਣਾ ਚਾਹੁੰਦੇ ਕਿ ਫੈਕਟਰੀਆਂ 'ਚ ਕੰਮ ਕਰਨਾ ਚਾਹੁੰਦੇ ਹੋ? ਵੇਖੋ, ਜਿਹੜੇ ਮਜ਼ਦੂਰ ਕਹਿੰਦੇ ਆ ਅਸੀਂ ਨਰੇਗਾ ਦੀਆਂ ਦਿਹਾੜੀਆਂ ਤੇ ਨਹੀਂ ਜਾਣਾ ਚਾਹੁੰਦੇ, ਸਾਨੂੰ ਫੈਕਟਰੀਆਂ ਖੋਲ ਕੇ ਦਿਓ, ਅਸੀਂ ਉਹਨਾਂ ਫੈਕਟਰੀਆਂ ਦੇ ਵਿੱਚ ਕੰਮ ਕਰਾਂਗੇ।
ਸਾਡੇ ਹਿੱਸੇ ਦੀ ਜ਼ਮੀਨ ਦਿਓ, ਸਾਡੇ ਹਿੱਸੇ ਦੀ ਜ਼ਮੀਨ ਦਿਓ, ਕੱਲੀਆਂ ਫੈਕਟਰੀਆਂ ਨਹੀਂ, ਸਾਡੇ ਹਿੱਸੇ ਦੀ ਜ਼ਮੀਨ ਦਿਓ।
ਹਾਂ
17.5 ਏਕੜ ਤੋਂ ਵਾਧੂ ਪਈ ਜ਼ਮੀਨ ਸਾਡੀ ਹੈ, ਛੋਟੇ ਕਿਸਾਨ ਦੀ ਹੈ। ਇੱਕ ਅੱਜ 100-100 ਕਿੱਲੇ ਦਾ ਮਾਲਕ ਹੈ, ਇੱਕ ਛੋਟਾ ਕਿਸਾਨ 2 ਕਿੱਲਿਆਂ ਤੇ ਹੈ, ਉਹਦਾ ਵਿਚਾਰਾ ਦਿਹਾੜੀ ਜਾਣ ਜੋਗਰਾ ਵੀ ਨਹੀਂ।
ਹਾਂ ਹੂੰ ਜੀ
ਬਰਾਬਰ ਤਾਂ ਹੋਵੇ, ਇੱਥੇ ਸਭ ਕੋਲੇ ਇੱਕੋ ਜਿਹੀ ਜ਼ਮੀਨ ਹੋਵੇ।
ਜੀ
ਜੇ ਨਰੇਗਾ ਦਾ ਕੰਮ ਹੋਵੇ ਤਾਂ ਪੂਰੇ ਸਾਲ ਦਾ ਹੋਵੇ, ਉਹ 'ਚ 700 ਰੁਪਇਆ ਦਿਹਾੜੀ ਹੋਵੇ।
ਜੀ ਜੀ।
ਹਾਂਜੀ,
ਵੇਖੋ, ਕਹਿੰਦੇ ਵੀ ਨਰੇਗਾ ਦੇ ਵਿੱਚ ਪੂਰਾ ਕੰਮ ਨਹੀਂ ਮਿਲਦਾਗਾ। ਆਪਾਂ ਮਾਤਾ ਨੂੰ ਪੁੱਛਾਂਗੇ, ਕਾਫੀ ਜਿਹੜੀਆਂ ਇੱਥੇ ਬਜ਼ੁਰਗ ਮਾਤਾਵਾਂ ਆਈਆਂ ਹੋਈਆਂ ਗੀਆਂ, ਇਹਨਾਂ ਨੂੰ ਵੀ ਆਪਾਂ ਪੁੱਛਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੀ ਉਮਰ ਹੈ ਤੁਹਾਡੀ?
60 ਸਾਲ ਦੀ ਹੈ ਜੀ।
60 ਸਾਲਾਂ ਦੀ। ਤੁਸੀਂ ਨਰੇਗਾ 'ਚ ਦਿਹਾੜੀ ਕਰਨ ਜਾਂਦੇ ਹੋ ਤੇ ਤੁਹਾਡਾ ਇਸ ਟਾਈਮ ਜਿਹੜਾ ਆਰਾਮ ਕਰਨ ਨੂੰ ਜੀ ਨਹੀਂ ਕਰਦਾਗਾ, ਦਿਹਾੜੀ ਕਰਨ ਨੂੰ ਜੀ ਕਰਦਾ?
ਹਾਂਜੀ। ਦਿਹਾੜੀ ਕਰਨ ਨੂੰ ਵੀ ਜੀ ਕਰਦਾ ਭਾਈ, ਆਰਾਮ ਕਰਨ ਨੂੰ ਵੀ ਜੀ ਕਰਦਾ, ਜਿਹੜਾ ਗਰਮੈਸ਼ ਹੁੰਦੀ ਕਰਨ
ਕੀ ਮਜਬੂਰੀ ਹੈ ਜਿਹਦੇ ਕਰਕੇ ਤੁਹਾਨੂੰ ਦਿਹਾੜੀ ਜਾਣਾ ਪੈ ਰਿਹਾ?
ਤੇ ਮਜਬੂਰੀ ਵੀ ਹੁਣ ਘਰਾਂ ਦੀਆਂ ਮਜਬੂਰੀਆਂ ਮਾਰਦੀਆਂ, ਫਿਰ ਜਦੋਂ ਘਰੇ ਕੁਛ ਦੀਦਾ ਨੀਗਾ ਉਦੋਂ ਫਿਰ ਮਜਬੂਰੀ ਮਾਰਦੀ ਹੈ, ਫਿਰ ਕਰਨਾ ਪੈਂਦਾ।
ਹਾਂ, ਵੇਖੋ ਮਾਤਾ ਕਿੰਨੀ ਉਮਰ ਹੈ, ਠੀਕ ਹੈ, ਪਰ ਫਿਰ ਵੀ ਕਹਿੰਦੀ ਵੀ ਘਰਾਂ ਦੀਆਂ ਮਜਬੂਰੀਆਂ ਕਰਕੇ ਸਾਨੂੰ ਦਿਹਾੜੀ ਕਰਨੀ ਪੈਂਦੀ ਆ, ਪਰ ਕੀ ਕਰੀਏ, ਇਹ ਸਾਡਾ ਜੀ ਨਹੀਂ ਕਰਦਾਗਾ। ਇਹ ਜਿੰਨੇ ਵੀ ਹੈਗੇ ਆ ਬਜ਼ੁਰਗ ਬੈਠੇ ਆ, ਇਹ ਕਹਿੰਦੇ ਵੀ ਸਾਡੇ ਘਰਾਂ ਦੇ ਵਿੱਚ ਜਿਹੜਾ ਖਾਣ ਪੀਣ ਨਹੀਂ ਸਹੀ ਆਉਂਦਾਗਾ। ਖਾਣ ਪੀਣ ਕਿੱਥੋਂ ਸਹੀ ਆਊਗਾ? ਕਿ ਜੇਕਰ ਸਾਡੇ ਕੋਲੇ ਪੈਸੇ ਹੋਣਗੇ ਤਾਂ ਹੀ ਅਸੀਂ ਚੱਜ ਦਾ ਖਾਣ ਪੀਣ ਲੈ ਕੇ ਆਵਾਂਗੇ, ਜੇਕਰ ਸਾਡੇ ਕੋਲੇ ਪੈਸੇ ਹੋਣਗੇ ਤਾਂ ਹੀ ਅਸੀਂ ਦਵਾਈ ਲੈ ਕੇ ਆਵਾਂਗੇ। ਕੋਈ ਸਾਡੇ ਕੋਲੇ ਮੈਡੀਕਲ ਸਹੂਲਤ ਨਹੀਂ ਮਿਲ ਰਹੀ। ਪਰ ਬੜੇ ਸੋਹਣੇ ਵਿਚਾਰ ਕੀਤੇ ਆ ਗੋਰਾ ਜੀ ਨੇ। ਤੇ ਗੋਰਾ ਜੀ, ਹੁਣ ਤੁਸੀਂ ਕੀ ਅਗਲੀ ਕਾਰਵਾਈ ਕਰੋਗੇ?
ਦੇਖੋ, ਅਸੀਂ ਸਵੇਰ ਦੇ ਬੈਠੇ ਹਾਂ, ਬਹੁਤ ਸ਼ਾਂਤਮਈ ਬੈਠੇ ਹਾਂ।
ਜੀ ਜੀ।
ਅਸੀਂ 1 ਵਜੇ ਦਾ ਟਾਈਮ ਦਿੱਤਾ ਸੀਗਾ, 4 ਮਿੰਟ ਰਹਿ ਗਏ।
ਕਿਸੇ ਨੇ ਬਾਤ ਪੁੱਛੀ ਤੁਹਾਡੀ?
ਮੈਂ ਕਹਿਣਾ ਬਾਤ ਛੱਡੋ, ਇਹ ਬਾਹਰ ਨਿਕਲੇ, ਕਿਉਂਕਿ ਏਸੀਆਂ 'ਚ ਬਹਿੰਦੇ ਆ।
ਅੱਛਾ, ਹਾਂ
ਤੇ ਜੇ ਅਸੀਂ ਪਿਛਲੇ ਵਾਰੀ ਬਿਜਲੀ ਕੱਟਤੀ ਤੇ ਇਹਨਾਂ ਦਾ ਵਗਣ ਪੈ ਗਿਆ, ਤੇ ਜਿਹੜੇ ਆ ਲੋਕ ਆ ਇਹਨਾਂ ਦਾ ਕੋਈ ਵਿਗਨ ਨਹੀਂ, ਇਹਨਾਂ ਦੀ ਕੋਈ ਲਾਈਫ ਨਹੀਂ, ਇਹਨਾਂ ਦੀ ਕੋਈ ਜ਼ਿੰਦਗੀ ਨਹੀਂ।
ਹਾਂ ਹਾਂ ਹਾਂ, ਅੱਛਾ,
ਇਸ ਕਰਕੇ ਸਾਨੂੰ ਮਜਬੂਰਨ ਮਤਲਬ ਜਿਹੜਾ ਸੜਕ ਤੇ ਜਾਣ ਲਈ ਇਹਨਾਂ ਨੇ ਕੀਤਾ।
ਹਾਂ।
ਅਸੀਂ ਹੋਰ 5-4 ਮਿੰਟਾਂ ਨੂੰ ਸੜਕ ਤੇ ਜਾ ਰਹੇ ਆ। ਅਸੀਂ ਦੋਨੇ ਪਾਸੇ ਜਿਹੜਾ ਰੋਡ ਆ ਉਹ ਬਲੌਕ ਕਰਾਂਗੇ।
ਵੇਖੋ, ਇਹਨਾਂ ਨੇ ਸੁਨੇਹਾ ਵੀ ਦਿੱਤਾਗਾ। ਵੇਖੋ, ਇਹਨਾਂ ਨੇ ਸੁਨੇਹਾ ਵੀ ਦਿੱਤਾ, ਇਹਨਾਂ ਨੂੰ ਪਤਾ ਨਹੀਂ ਲੱਗਿਆ ਕੋਈ, ਇਹਨਾਂ ਦੀ ਜਿਹੜੀ ਉਹ ਬਾਤ ਨਹੀਂ ਪੁੱਛੀ ਗਈ, ਕੋਈ ਕਿਸੇ ਨੇ ਆ ਕੇ ਪੁੱਛਿਆ ਨਹੀਂਗਾ। ਪਰ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਗਈਆਂ। ਕੀ ਮਸਲਾ, ਆਪਾਂ ਮੌਕੇ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਆਂ। ਸਰ, ਜਿਹੜਾ ਬਾਹਰ ਧਰਨਾ ਲੱਗਿਆ ਹੈਗਾ, ਇਹਦੇ ਪ੍ਰਤੀ ਤੁਹਾਡੇ ਕੀ ਵਿਚਾਰ ਹੈ ਜੀ?
ਇਹਨਾਂ ਤਿੰਨ ਪਿੰਡਾਂ ਲਈ ਧਰਨਾ ਲਗਾਇਆ ਗਿਆ, ਗੋਬਿੰਦਗੜ੍ਹ, ਇੱਕ ਫਤਿਹਗੜ੍ਹ ਹੈ।
ਜੀ
ਇਹਨਾਂ ਨੇ ਕੰਮ ਦੀ ਮੰਗ ਕੀਤੀ ਹੈ ਅਤੇ ਕਾਨੂੰਨ ਦੇ ਮੁਤਾਬਕ ਅਸੀਂ ਇਹਨਾਂ ਨੂੰ ਕੰਮ ਦੇ ਰਹੇ ਹਾਂ ਜੀ।
ਜੀ ਜੀ। ਉਹ ਕਹਿੰਦੇ ਸਾਨੂੰ ਕੰਮ ਮਿਲ ਨਹੀਂ ਰਿਹਾ ਗਾ, ਜਿਹੜਾ ਸਾਲ ਦੇ ਮੁਤਾਬਕ ਜਿਹੜੇ ਸਾਨੂੰ ਹਫ਼ਤੇ ਪ੍ਰਤੀ ਕੰਮ ਮਿਲਦਾ ਗਾ।
ਦੇਖੋ, ਜਿਵੇਂ ਜਿਵੇਂ ਕੰਮ ਪਾਸ ਹੁੰਦੇ ਆ ਉਸ ਤਰ੍ਹਾਂ ਇਹਨਾਂ ਨੂੰ ਦੇ ਰਹੇ ਹਾਂ। ਹੁਣ ਵੀ ਇਹਨਾਂ ਦਾ ਖਾਲਿਆਂ 'ਚੋਂ ਮਿੱਟੀ ਕੱਢਣ ਦਾ ਕੰਮ ਕਰਵਾਇਆ ਗਿਆ ਸੀਗਾ, ਉਹ ਹੁਣੇ ਜਸਟ ਥੋੜ੍ਹੇ ਦਿਨ ਪਹਿਲਾਂ ਖਤਮ ਹੋਇਆ।
ਜੀ ਜੀ
ਹੁਣ ਉੱਥੇ ਪਲਾਂਟੇਸ਼ਨ ਅਸੀਂ ਕਰਵਾ ਰਹੇ ਹਾਂ, ਫਿਰ ਇਹਨੂੰ ਪਲਾਂਟੇਸ਼ਨ 'ਚ ਇਹਨਾਂ ਨੂੰ ਕੰਮ ਦਿੱਤਾ ਜਾਊਗਾ।
ਜੀ।
ਜਿਹੜਾ ਧਰਨਾ ਲੱਗਿਆ ਗਿਆ, ਫਿਰ ਉਹ ਕਿੱਦਾਂ ਜਿਹੜਾ ਉਹ ਨਿਬੇਟਿਆ ਜਾਊਗਾ ਜੀ?
ਉਹਨਾਂ ਨੂੰ ਦੱਸਿਆ ਜਾਏਗਾ ਕੰਮ ਕਦੋਂ ਤੱਕ ਚੱਲ ਜਾਏਗਾ ਤੇ ਦਿੱਤੀ ਤਰੀਕ ਅਨੁਸਾਰ ਕੰਮ ਚਲਾ ਦਿੱਤਾ ਜਾਵੇਗਾ।
ਜੀ। ਤੇ ਉਹ ਕਹਿੰਦੇ ਅਸੀਂ ਉਹਨਾਂ ਚਿਕਰ ਨਹੀਂ ਉੱਠਦੇ ਕਿ ਜਿੰਨਾ ਚਿਕਰ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਗੀਆਂ।
ਨਹੀਂ, ਮੰਗਾਂ ਪੂਰੀਆਂ ਹੋ ਜਾਣਗੀਆਂ ਉਹਨਾਂ ਦੀਆਂ। ਬੀਡੀਓ ਸਾਹਿਬ ਹੁਣ ਮੀਟਿੰਗ ਕਰਦੇ ਆ, ਇਹਨਾਂ ਨੂੰ ਬੁਲਾਇਆ ਸੀ ਤੇ ਬੁਲਾ ਕੇ ਅਸੀਂ ਮੀਟਿੰਗ ਕਰਕੇ ਹੱਲ ਇਹਨਾਂ ਦਾ ਕਰ ਦਿੱਤਾ ਜਾਵੇਗਾ।
ਜੀ। ਤੁਹਾਡਾ ਸਰ ਕੀ ਇੱਥੇ ਅਹੁਦਾ ਜੀ?
ਮੈਂ APO।
ਜੀ, ਧੰਨਵਾਦ। ਆਪਾਂ APO ਸਾਹਿਬ ਨਾਲ ਗੱਲ ਕੀਤੀ ਹੈ ਤੇ ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। Thank you.